ਇੱਕ ਨਕੋਦਰ ਦੇ ਵਿੱਚ ਜਿਹੜਾ ਨਗਰ ਕੌਂਸਲ ਦੇ ਵਿੱਚ ਇੱਕ ਮਾਮਲਾ ਉੱਠਿਆ,
ਸਵੇਰ ਦਾ ਟਲਿਆ ਜਾਂਦਾ ਸੀ।
ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਕਿ ਵੀ ਮਾੜੇ ਕੰਮ ਦਾ ਮਾੜਾ ਨਤੀਜਾ, ਔਰ ਜੇ ਕੋਈ ਅਣਜਾਣ ਇਨਸਾਨ ਗਲਤੀ ਕਰ ਜਾਏ ਤੇ ਉਹਦੇ ਲਈ ਮਾਫੀ ਵੀ ਹੁੰਦੀ ਆ, ਉਹਦੇ ਵੱਲ ਕਿਸੇ ਦਾ ਧਿਆਨ ਵੀ ਨਹੀਂ ਜਾਂਦਾ। ਜਦੋਂ ਤੁਸੀਂ ਸਾਰੀ ਜ਼ਿੰਦਗੀ ਦੇ ਪਹਿਲਾਂ ਤੁਹਾਡੇ ਬਾਪ ਪ੍ਰਧਾਨ ਰਿਹਾ ਹੋਵੇ, ਫਿਰ ਤੁਸੀਂ ਪ੍ਰਧਾਨ ਰਹੇ ਹੋ, ਫਿਰ ਤੁਸੀਂ ਮੌਜੂਦਾ ਜਿਹੜਾ ਪ੍ਰਧਾਨ ਆ ਉਹਨੇ ਵੀ 5 ਸਾਲ ਦੀ ਪ੍ਰਧਾਨਗੀ ਕਰ ਲਈ ਹੋਵੇ, ਉਸ ਤੋਂ ਬਾਅਦ ਤੁਸੀਂ ਇਹ ਇੱਕ ਇਹੋ ਜਿਹੀ ਗਲਤੀ ਕਰੋ ਕਿ ਤੁਸੀਂ ਨਗਰ ਕੌਂਸਲ ਦਾ ਆਪਣਾ ਰਿਕਾਰਡ, ਜਿਹਨੂੰ ਕਹਿੰਦੇ ਹੁੰਦੇ ਨਾ ਕਿ ਇੱਕ ਵਾੜ ਹੀ ਖੇਤ ਨੂੰ ਖਾਵੇ, ਤੁਸੀਂ ਖੁਦ ਹੀ ਆਪਣਾ ਰਿਕਾਰਡ ਟੈਂਪਰ ਕਰੋ, ਆਪਣੇ ਰਿਕਾਰਡ ਨੂੰ ਚੋਰੀ ਕਰਕੇ ਉਹਨੂੰ ਟੈਂਪਰ ਕਰੋ, ਇਹ ਇੱਕ ਬਲੰਡਰ ਹੈ, ਇੱਕ ਬਹੁਤ ਵੱਡਾ ਗੁਨਾਹ ਆ ਜਿਹਦੀ ਕੋਈ ਮਾਫੀ ਨਹੀਂ ਸੀ, ਜਿਹਦੇ ਤਹਿਤ ਡਿਪਾਰਟਮੈਂਟ ਨੇ ਆਪਣਾ ਫਰਜ਼ ਨਿਭਾਇਆ। ਮੈਂ ਸਮਝਦੀ ਹਾਂ ਕਿ ਵੀ ਇਹ ਫਰਜ਼ ਜਿਹੜਾ ਉਹ ਨਿਭਾਉਣਾ, ਹਰ ਇੱਕ ਨੂੰ ਆਪਣਾ ਫਰਜ਼ ਜਿਹੜੀ ਡਿਊਟੀ ਆ ਉਹ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ।
ਨਗਰ ਕੌਂਸਲ ਦੇ ਵਿੱਚ ਹੀ ਇਸ ਤਰ੍ਹਾਂ ਦੇ ਮਾਮਲੇ ਕਿਉਂ ਉੱਠਦੇ ਆ?
ਇਹ ਤਾਂ ਹੁਣ ਤੁਸੀਂ ਜਿਹੜੇ ਸੰਬੰਧਿਤ ਲੋਕ ਰਹੇ ਨੇ, ਜਿਨ੍ਹਾਂ ਨੇ ਇਹ ਰਿਵਾਜ ਪਾਏ ਹੋਏ, ਉਹ ਦੇਖਣ, ਹੁਣ ਅੱਗੇ ਤੋਂ ਨਹੀਂ ਰਹਿਣਗੇ। ਇੱਕ ਅੱਧਾ ਜਿੱਦਾਂ ਕਹਿੰਦੇ ਹੁੰਦੇ ਕਿ ਵੀ ਜਦੋਂ ਤੋਂ ਮੈਂ ਥੋੜੀ ਸਖਤੀ ਕੀਤੀ ਆ, ਉਦੋਂ ਤੋਂ ਇਹ ਜਿਹੜੇ ਆ ਕਾਰਨਾਮੇ ਘਟੇ ਨੇ ਔਰ ਅੱਗੇ ਤੋਂ ਬਿਲਕੁਲ ਬੰਦ ਹੋ ਜਾਣਗੇ। ਤੁਸੀਂ ਅੱਗੋਂ ਤੋਂ ਇਹੋ ਜਿਹੀਆਂ ਘਟਨਾਵਾਂ ਨਹੀਂ ਦੇਖੋਗੇ।
ਸਾਬਕਾ ਪ੍ਰਧਾਨ, ਨਗਰ ਕੌਂਸਲ ਦਾ ਪ੍ਰਧਾਨ ਅਤੇ ਇੱਕ ਕਲਰਕ ਜਿਹਨੂੰ ਪਹਿਲਾਂ ਵੀ ਸਸਪੈਂਡ ਕੀਤਾ ਗਿਆ, ਉਹਦੇ ਵੱਲੋਂ ਹੀ ਇਸ ਤਰ੍ਹਾਂ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ, ਬਿਲਕੁਲ ਸਹੀ ਕਾਰਵਾਈ ਆ ਔਰ ਹਰ ਇੱਕ ਮੁਲਾਜ਼ਮ ਨੂੰ ਮੈਂ ਕਹਿੰਦੀ ਕਿ ਜਿਸ ਵੀ ਅਫਸਰ ਨੇ ਇਹ ਡਿਊਟੀ ਆਪਣੀ ਨਿਭਾਈ ਆ, ਮੈਂ ਉਹਦੀ ਬਹੁਤ ਸ਼ਲਾਘਾ ਕਰਦੀ ਹਾਂ ਕਿ ਆਪਣੀ ਡਿਊਟੀ ਪ੍ਰਤੀ ਇਮਾਨਦਾਰ ਹੋਣਾ ਸਾਡਾ ਫਰਜ਼ ਬਣਦਾ, ਚਾਹੇ ਮੈਂ ਹੋਵਾਂ, ਚਾਹੇ ਕੋਈ ਸਰਕਾਰੀ ਮੁਲਾਜ਼ਮ ਹੋਵੇ। ਸਰਕਾਰੀ ਰਿਕਾਰਡ ਦੇ ਨਾਲ ਛੇੜਛਾੜ ਜਿਹੜੀ ਹੈ ਬਹੁਤ ਵੱਡੀ ਗਲਤੀ ਹੁੰਦੀ ਹੈ ਔਰ ਇਹ ਛੇੜਛਾੜ ਜਿਹੜੀ ਨਾ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਕਰ ਜਾਂਦੀ ਹੈ। ਜਦੋਂ ਤੁਸੀਂ ਇੱਕ ਕੋਈ ਰਿਕਾਰਡ ਦੇ ਵਿੱਚ ਛੇੜਛਾੜ ਕਰ ਦਿੰਦੇ ਆ, ਇਹ ਇੱਕ ਧਰੋਹਰ ਹੁੰਦੀ ਆ। ਜਿਹੜਾ ਸਰਕਾਰੀ ਰਿਕਾਰਡ ਹੁੰਦਾ ਇੱਕ ਧਰੋਹਰ ਆ ਕਿਸੇ ਵੀ ਸਮਾਜ ਦੀ, ਜਿੱਥੇ ਤੁਸੀਂ ਵਿਚਰਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਰਿਕਾਰਡ ਜਿਹੜਾ ਕਈ ਵਾਰੀ ਕਈਆਂ ਨੂੰ ਬਹੁਤ ਵੱਡਾ ਨੁਕਸਾਨ ਕਰ ਜਾਂਦਾ।
ਜੇਕਰ ਕਿਸੇ ਹੋਰ ਦੀ ਗਲਤੀ ਪਾਈ ਜਾਵੇਗੀ, ਉੱਤੇ ਵੀ ਕਾਰਵਾਈ ਹੋਵੇਗੀ?
ਬਿਲਕੁਲ ਬਰਾਬਰ ਦੀ ਕਾਰਵਾਈ ਕੀਤੀ ਜਾਊਗੀ।